ਚੱਲ ਯਾਰ, ਉਹ ਦੁਕਾਨ ਵਾਲਾ ਤਾਂ ਜਵਾਬ ਦੇ ਗਿਆ, ਹੁਣ ਇਹਦੇ ਪੁੱਛਦੇ ਆਂ। ਚੱਲ ਕਰਦੇ ਆਂ ਗੱਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ ਜੀ, ਆਹ ਰਾਸ਼ਨ ਦੋ।
ਬੈਠੋ, 2 ਮਿੰਟ, ਪਾ ਦਿੰਦੇ ਹਾਂ ਹੁਣੇ, ਬੈਠੋ।
ਠੀਕ। ਪਾਤਾ ਜੀ?
ਹਾਂਜੀ ਬਾਈ, ਪਾਇਆ ਪਿਆ ਸਮਾਨ ਤੁਹਾਡਾ, ਲਿਆਓ, ਥੈਲਾ ਦਿਓ।
ਕਿੰਨਾ ਬਿੱਲ ਬਣ
ਆਹ ਤੁਹਾਡਾ ਬਿੱਲ ਬਣ ਗਿਆ 700 ਰੁਪਈਆ। 700 ਰੁਪਈਆ ਬਿੱਲ ਬਣ ਗਿਆ।
ਬਾਈ, ਮੇਰੇ ਕੋਲ ਤਾਂ 250 ਹੈ ਯਾਰ, ਆਹ ਕੱਢ ਲੈ ਵੀਰ ਬਣ ਕੇ ਯਾਰ, ਨਹੀਂ ਤਾਂ।
ਨਹੀਂ ਯਾਰ, ਸਮਾਨ ਤਾਂ ਤੇਰਾ ਪਾਤਾ ਤੂੰ। ਕਿੰਨੇ ਪੈਸੇ ਐ?
250।
250 ਤੇ 700, 550 ਰਹਿ ਗਿਆ। ਕੋਈ ਗੱਲ ਨਹੀਂ ਯਾਰ ਤੂੰ।
ਬਾਈ, ਮੈਂ ਨਾ ਤੈਨੂੰ ਦੱਸਦਾ ਜੀ, ਪਤਾ ਕੀ ਤਾਂ ਨਾ ਕਿ 100-200 ਹੁੰਦਾ ਤਾਂ ਮੈਂ ਉੱਧਰੋਂ ਦੁਕਾਨਾਂ ਤੋਂ ਮੁੜ ਕੇ ਉਧਾਰ ਨਹੀਂ ਕਰਦਾ, ਮੈਂ ਨਾਲ ਦੇ ਪਿੰਡੋਂ ਆ।
ਠੀਕ ਹੈ।
ਹੜ੍ਹਾਂ ਕਰਕੇ ਸਾਡਾ ਬਹੁਤ ਬੁਰਾ ਹਾਲ ਹੋ ਗਿਆ, ਨੁਕਸਾਨ ਬਹੁਤ ਹੋ ਗਿਆ।
ਤੇ ਫੇਰ ਕੀ ਹੋ ਗਿਆ ਯਾਰ, ਕੋਈ ਗੱਲ ਨਹੀਂ, ਤੂੰ ਐਂ ਕਰ, ਨਹੀਂ ਤੂੰ ਆ ਲਾ ਪੈਸੇ ਰੱਖ।
ਇਹਦੇ ਕਰਕੇ ਬਾਈ।
ਨਹੀਂ ਨਹੀਂ ਯਾਰ, ਜੇ ਤੁਹਾਡੇ ਤੇ ਵਿਪਤਾ ਪਈ ਤਾਂ ਫੇਰ ਕੀ ਹੋ ਗਿਆ? ਸਾਰੀ ਉਮਰ ਅਸੀਂ ਤੁਹਾਡੇ ਤੋਂ ਹੀ ਖਾਣਾ ਯਾਰ। ਕੋਈ ਗੱਲ ਨਹੀਂ, ਤੂੰ ਸਮਾਨ ਵੀ ਲੈ ਜਾ, ਜੇ ਤੈਨੂੰ ਪੈਸਿਆਂ ਦੀ ਲੋੜ ਆ ਤੂੰ ਪੈਸੇ ਵੀ ਲੈ ਜੀਂ ਹੋਰ। ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਕੇ ਤੂੰ ਰਾਸ਼ਨ ਪਾਣੀ
ਜੇ ਰੱਬ ਕਿਤੇ ਸਾਰਿਆਂ ਨੂੰ ਰੱਬ ਕਿਤੇ ਇਹੋ ਜਿਹੀ ਮੱਤ ਦੇ ਦੇ ਨਾ ਬਾਈ।
ਹੋਰ ਹੋਈ ਤਾਂ ਹੋਰ ਲੈ ਜੀਂ। ਕੋਈ ਗੱਲ
ਕਿਤੇ ਰੱਬ ਮੱਤ ਦੇ ਦੇ ਇਹੋ ਜਿਹੀ ਬਾਈ ਸਾਰਿਆਂ ਨੂੰ ਤੇ ਪੰਜਾਬ ਕਿਤੇ ਕਾਮਯਾਬ ਹੋ ਜੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਜੇ ਤੈਨੂੰ ਲੋੜ ਹੋਈ ਹੋਰ ਲੈ ਜੀਂ।
ਵਾਹ ਮੇਰੇ ਦਾਤਿਆ, ਇਹਦੇ ਚ ਵਸਿਆ ਤੂੰ ਆ ਕੇ, ਐਂ ਭਲਾ ਕਰੀਂ ਸਭ ਦਾ, ਕਿਤੇ ਇਹੋ ਜਿਹੇ ਸਾਰਾ ਕੁਝ ਹੋ ਜੇ ਪ੍ਰਮਾਤਮਾ, ਪੰਜਾਬ ਕਾਮਯਾਬ ਹੋ ਜੇ।